ਪੰਜਾਬ ਸਰਕਾਰ ਭਗਵੰਤ ਮਾਨ ਨਹੀਂ ਗੈਂਗਸਟਰ ਚਲਾ ਰਹੇ ਹਨ ਕਿਹਾ ਵਿਕਰਮ ਸਿੰਘ ਮਜੀਠੀਆ ਨੇ ਦੀਪੂ ਜੈਤੀਪੁਰੀਏ ਦੇ ਕਰ ਬੰਬ ਧਮਾਕੇ ਨੂੰ ਲੈ ਕੇ ਵੱਡੀ ਪ੍ਰੈਸ ਕਾਨਫਰੰਸ ਆਓ دیکھتے ਹਾਂ 24x7 ਨਿਊਜ਼ ਪੰਜਾਬ ਦੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਤੇ ਬਲਦੇਵ ਸਿੰਘ ਖਾਲਸਾ ਦੀ ਖਾਸ ਰਿਪੋਰਟ ਉਹਦੇ ਚ ਹਿੱਸਾ ਲੈ ਰਿਹਾ ਉਹਦੀ ਸੇਫਟੀ ਐਂਡ ਸਿਕਿਉਰਿਟੀ ਜਿਹੜਾ ਤੁਹਾਡਾ ਟੈਕਸ ਪੇਅਰ ਆ ਕੀਨੇ ਕਰਨੀ ਅਰਵਿੰਦ ਕੇਜਰੀਵਾਲ ਇਜ਼ ਨੋਟ ਟੈਕਸ ਪੇਅਰ ਉਹਦੀ ਜਾਨ ਦਾ ਤਾਂ ਇੰਨਾ ਫਿਕਰ ਹੈ ਕਿ ਜਿਹੜਾ ਟੈਕਸ ਪੇਅਰ ਉਹਦੀ ਜਾਨ ਦਾ ਕਿਨੇ ਫਿਕਰ ਕਰਨਾ ਔਰ ਐਸੇ ਤਰੀਕੇ ਨਾਲ ਹਾਂ ਆ ਡਰਾਮਾ ਰਚ ਦੇਣਾ ਕਿ ਜਿਸ ਸਕੂਲ ਅੱਗੇ ਨਹੀਂ ਕਾਲਜ ਅੱਗੇ ਨਹੀਂ ਇਹ ਤਾਂ ਪਹਿਲਾਂ ਹੀ ਪਾਲਿਸੀ ਚ ਜੇ ਕੋਈ ਇਹ ਜਾ ਠੇਕਾ ਖੋਲ ਰਿਹਾ ਬੰਦ ਕਰੋ ਮੈਂ ਤਾਂ ਆਪ ਕਹਿੰਨਾ ਮਗਰ ਜਿਹੜੇ ਬੰਦੇ ਕਹਿ ਰਹੇ ਪੌਣੀ ਪੌੜੀ ਬੋਤਲ ਆਪ ਸ਼ਰਾਬ ਪੀਣ ਨਾਲੇ ਸਾਰੀ ਰੋੜੇ ਜੇ ਗੁਰੂ ਦਾ ਬੰਨਣਾ ਹੈ ਨਾ ਤਾਂ ਗੁਰੂ ਸਾਹਿਬ ਡਸਨਟ ਪ੍ਰੀਚ ਵਾਇਲੈਂਸ ਗੁਰੂ ਸਾਹਿਬ ਵਾਲੇ ਬੰਨਣਾ ਤੇ ਪਹਿਲਾਂ ਉਹ ਬਣੋ ਤੇ ਫਿਰ ਪ੍ਰੀਚ ਕਰੋ ਕੇਵਲ ਕੇਵਲ ਸ਼ਰਾਬ ਬੰਦੀ ਐਸ ਲਈ ਕਰ ਤੇ ਗੱਲ ਕਰਦੇ ਆ ਸਭ ਤੋਂ ਵੱਡੇ ਮਾਫੀਆ ਫਿਰ ਇਹ ਆ ਬੰਨਣ ਇਹਨਾਂ ਨੇ ਇਹ ਕਾਰੋਬਾਰ ਕਰਦਾ ਔਰ ਅਖੀਰ ਚ ਉਸ ਦਿਨ ਪਹਿਲਾਂ ਮੈਂ ਵੀ ਕਈ ਅਪਚਰਾ ਨੂੰ ਫੋਨ ਕਰਕੇ ਇੱਕ ਆਡੀਓ ਸੁਣਾਈ ਸੀ ਹੁਣ ਜਿਹੜੀ ਮੈਂ ਤੁਹਾਨੂੰ ਸੁਣਾਉਣ ਲੱਗਿਆ ਕਿਹਾ ਤੈਨੂੰ ਤਾਂ ਮਾਰਨਾ ਨਾਲ ਪੁੱਲਛਾਲੇ ਵੀ ਮਾਰਨੇ ਹੁਣ ਬੰਦਾ ਜੱਸੂ ਇਨਾ ਹਾਲਾਤਾਂ ਚ ਜਾਵੇ ਤੇ ਕਿੱਥੇ ਜਾਵੇ ਕੀ ਇਹ ਚਾਹੁੰਦੇ ਪੰਜਾਬ ਛੱਡ ਦੀਏ ਤੇ ਮਤਲਬ ਅੱਜ ਦੀਪੂ ਜਿਹੜਾ ਕੋਈ ਜੈੰਤੀਪੁਰ ਪਰਿਵਾਰ ਲੜਾਈ ਲਾੜ ਰਿਹਾ ਅੱਜ ਇਹ ਛੱਡੂ ਤੇ ਐਡੇ ਹੌਸਲੇ ਵਾਲਾ ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਗਾ ਹੌਲੀ ਹੌਲੀ ਫਿਰ ਸਾਰਾ ਹੀ ਇਹ ਦੁੱਪ ਪਾਈ ਜਾ ਰਾ ਪੰਜਾਬ ਛੱਡੂ ਉਹੀ ਤੁਸੀਂ ਜੰਮੂ ਕਸ਼ਮੀਰ ਵਾਲੇ ਹਾਲਾਤ ਪੈਦਾ ਕਰਨੇ ਜਦੋਂ ਕਸ਼ਮੀਰੀ ਪੰਡਿਤ ਕੀਰਚੇ ਉੱਥੋਂ ਛੱਡ ਕੇ ਚਲੇ ਗਏ ਅੱਜ ਉਹ ਹਾਲਾਤ ਪੰਜਾਬ 'ਚ ਪੈਦਾ ਕੀਤੇ ਜਾ ਰਹੇ ਆ ਔਰ ਭਗਵੰਤਮਾਨ ਸਾਫ ਸੁੱਤੇ ਪਏ ਆ ਮੈਨੂੰ ਇਹ ਚ ਗੱਲ ਦਾ ਅਰਥ ਅੰਝ ਮਗਰ ਹੂ ਵਿਜ ਅਨਸਰੇਬਾ ਲੇਦਾ ਆ ਨਿਕਾ ਤਿੰਨ ਸਾਲ ਦਾ ਬੇਟਾ ਆ ਬਣ ਲਾਦਾ ਏਦੀ ਮਾਤਾ ਨੇ ਅੱਗੇ ਆਪ ਦਾ ਘਰ ਦਾ ਸਾਈਂ ਗਵਾ ਲਿਆ ਸਾਰੀਆਂ ਲੇਡੀਆਂ ਬੈਕੀਆਂ ਆ ਇੱਕ ਨੌਜਵਾਨ ਆ ਕਾ ਸੰਦੀਪ ਕਿੱਥੇ ਆ ਆ ਖਲੋਤਾ ਆ ਵੱਡੀ ਗਿਣਤੀ 'ਚ ਹਿੰਦੂ ਪਾਈਚਾਰਾ ਇੱਥੇ ਆ ਕੇ ਬੈਠੇ ਜਿੱਤੀਪੁਰ ਟੇਲਾ ਭਾਈ ਇਹਨਾਂ ਦੀ ਸੇਫਟੀ ਐਂਡ ਸਕਿਉਰਿਟੀ ਦੀ ਕੀਦੀ ਜ਼ਿੰਮੇਵਾਰੀ ਹੈ ਤੁਹਾਨੂੰ ਭਗਵਾਨ ਹਨੂ ਅਰਵਿੰਦ ਕੇਜਰੀਵਾਲ ਦਾ ਫਿਕਰ ਪੈ ਰਿਹਾ ਦਿੱਲੀ ਤੇ ਜਿਨ੍ਹਾਂ ਨੇ ਭਾਈ ਤੈਨੂੰ ਵੋਟਾਂ ਦਿੱਤੀਆਂ ਤੈਨੂੰ ਮੁੱਖ ਮੰਤਰੀ ਬਣਾਇਆ ਉਹਨਾਂ ਦੀ ਸੇਫਟੀ ਸਕਿਉਰਿਟੀ ਲਈ ਕੌਣ ਅਨਸਰਬਲ ਹੈ ਮੈਂ ਇੱਕ ਵੀਡੀਓ ਜਿਹੜੀ ਕੇਜਰੀਵਾਲ ਸਾਹਿਬ ਦੀ ਹੁਣ ਸੁਣਾਉਣਾ ਚਾਹੁੰਦਾ ਔਰ ਉਹ ਨੂੰ ਰੱਦ ਕਰ ਦਿੱਤਾ ਗ੍ਰਹਿ ਮੰਤਰਾਲੇ ਦੇ ਹੁਕਮਪਾ ਅਨ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਵਿੱਚ ਪੰਜਾਬ ਪੁਲਿਸ ਦਾ ਜਵਾਨ ਸ਼ਾਮਲ ਨਹੀਂ ਕੀਤੇ ਜਾਣਗੇ ਪੰਜਾਬ ਚ ਰੇਪ ਨਹੀਂ ਹੋ ਰਹੇ ਲੋਰੈਂਸ ਬਿਸ਼ਰੋਈ ਨੇ ਸਿੱਧੂ ਮੂਸੇਵਾਲੇ ਦਾ ਮਰਟਰ ਨਹੀਂ ਕੀਤਾ ਕਿਹੜੀ ਜੇਲ੍ਹ ਚ ਸੀ ਉਹਦੀ ਸਾਡਾ ਪਰਦਾਸ ਬਣ ਗਿਆ ਉਹਨਾਂ ਦੀ ਜਾਨ ਦੀ ਫਿਕਰ ਹੈ ਤੇ ਜਿਹੜੇ ਪੰਜਾਬ ਦੀ ਗਰੋਥ ਤੇ ਕੰਟਰੀਬਿਊਟ ਕਰ ਰਹੇ ਉਹਨਾਂ ਦਾ ਤੁਹਾਨੂੰ ਫਿਕਰ ਕੋਈ ਇਹਨਾਂ ਹਾਲਾਤਾਂ ਨੂੰ ਲੈ ਕੇ ਅੱਜ ਹਿੰਦੂ ਉਸੇ ਕੇਕਤਾ ਭਾਈਚਾਰਕ ਸਾਂਝ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਾਡਾ ਮੁੱਖ ਮੰਤਰੀ ਜਾ ਕੇ ਦਿੱਲੀ ਬੈਠਿਆ ਇਹ ਜਿਹੜੀ 슬ੀਪਿੰਗ ਮੈਨੂੰ ਇਸ ਗੱਲ ਦਾ ਦੁੱਖ ਹੈ ਔਰ ਮੈਂ ਵਰਨਿੰਗ ਦੇ ਰਿਹਾ ਕਿ ਜੇ ਨਾ ਜਾ ਕੇ ਦੇ ਵਿਲ ਬੀ ਸੀਰੀਅਸ ਕਨਸੀਕਵੈਂਸਸ ਆਉਣ ਵਾਲੇ ਸਮੇਂ 'ਚ ਐਂਡ THEN IT विल बी टू लेट ਤੁਹਾਡੇ ਕੋਈ ਸਵਾਲ ਕੀ ਸਰ ਜਿੰਨੀ ਤੱਕ ਦੱਸ ਗਿਆ ਰ ਮਾਸੀ ਹੋ ਗਈ ਕਿ ਥਾਣਿਆਂ ਨੂੰ ਦੋਹਾਂ ਤੋਂ ਫੁਰਜ਼ੀ ਲੱਗੀਆਂ ਤਿੰਨਾਂ ਦੀ ਕਦਮ ਬਣਾਈ ਜਾ ਰਹੀਆਂ ਦੱਸੋ ਸਰ ਕੀ ਆ ਸਾਰੇ ਜਵਾਈ ਉਹ ਜਿਹੜੇ ਥਾਣੇ ਸਾਹਮਣੇ ਆਦੇ ਚੋਕੀ ਸਾਹਮਣੇ ਆਉਂਦੀ ਹੈ ਪੁਲਿਸ ਨੇ ਇਹ ਚੋਕੀ ਕਰੀ ਇਹ ਜਿਹੜੀ ਪੂਰੀ ਸਾਫ ਸਫਾਈ ਪੰਜਾਬ ਦੀ ਜਨਤਾ ਦੀ ਸੁਰੱਖਿਆ ਕੇ ਖਿਆਤ ਹੈ